ਹਾਂ, ਓਰੀਜਨਲ ਵਰਗੀ ਇਹ ਬਣਾ ਕੇ 2000 ਰੁਪਈਆਂ ਦੀ ਆਪ ਹੱਥੀਂ ਦਿੰਦੇ ਨੇ ਬਾਈ ਜੀ। ਨਾਲ ਕੀ ਚੀਜ਼ ਹੈ ਜੀ ਇਹ?
ਇਹ ਰੂੰ ਪਿੰਡਾ ਹੈ ਜੀ।
ਜੀ।
ਤਾੜਾ ਕਹਿੰਦੇ, ਤਾੜਾ।
ਜੀ, ਲਾ ਦੇ ਬੇਲੀਆ ਤਾੜਾ ਰੂੰ ਮੇਰੇ ਪੇਕਿਆਂ ਦੀ।
ਹਾਂਜੀ, ਹਾਂਜੀ।
ਜੀ, ਸੋ ਬਹੁਤ ਵਧੀਆ ਗੱਲ ਹੈ ਜੀ। ਇੱਥੇ ਅਸੀਂ ਦੇਖ ਲਿਆ ਤਾੜਾ ਜਿਹੜਾ ਹੈ, ਇਹ ਕਿਵੇਂ ਕੰਮ ਕਰਦਾ ਜੀ ਤਾੜਾ?
ਇਹ ਖੇਤੀ ਦੇ ਸੰਦ ਜਿਹੜੇ ਕਿ ਹੁਣ ਅਲੋਪ ਹੋ ਚੁੱਕੇ ਆ, ਉਹਨਾਂ ਦੇ ਮਾਡਲ ਤਿਆਰ ਕੀਤੇ ਹੋਏ ਆ ਬਾਬਾ ਜੀ ਨੇ। ਇਹ ਲੱਕੜ ਦੇ ਸੰਦ ਆ ਜਿਹੜੇ ਸਾਰੇ ਖੇਤੀ ਦੇ ਤਿਆਰ ਕਰੇ ਹੋਏ ਆ। ਮਿਸਤਰੀ ਅਜੈਬ ਸਿੰਘ ਚਨਾਰਥਲ, ਇਹਨਾਂ ਵੱਲੋਂ ਤਿਆਰ ਕੀਤੇ ਗਏ ਆ ਖੇਤੀ ਦੇ ਸਾਰੇ ਸੰਦ। ਤੁਸੀਂ ਦੇਖ ਰਹੇ ਹੋ, ਇਹ ਸੰਦ ਸਾਰੇ ਅੱਜ ਕੱਲ੍ਹ ਇੱਕਾ ਦੁੱਕਾ ਦੇਖਣ ਨੂੰ ਮਿਲਦੇ ਆ, ਬਾਕੀ ਸਭ ਅਲੋਪ ਹੋ ਗਏ। ਤੁਸੀਂ ਦੇਖ ਰਹੇ ਹੋ ਸਾਰੇ ਇਹ ਖੇਤੀ ਦੇ ਸੰਦ ਆ ਜਿਹੜੇ ਹੈਗੇ। ਜਿਵੇਂ ਆਹ ਦੇਖੋ, ਆਹ ਦਾਤੀ ਬਣਾਈ ਹੈ ਛੋਟੀ ਜਿਹੀ, ਹਰ ਚੀਜ਼ ਦਾ ਇੱਕ ਮਾਡਲ ਬਣਾਇਆ ਹੋਇਆ, ਜਿਵੇਂ ਚਰਖੇ ਦਾ ਮਾਡਲ ਹੈ। ਆਹ ਵੀ ਇਹ ਜਿਹੜਾ ਇਹਨਾਂ ਵੱਲੋਂ ਤਿਆਰ ਕੀਤਾ ਗਿਆ ਹੈਗਾ। ਪਹਿਲਾਂ ਹੱਥੀਂ ਕੁਤਰੇ ਵਾਲੀ ਮਸ਼ੀਨ ਹੁੰਦੀ ਸੀ ਜਿਹੜੀ, ਉਹ ਵੀ ਆਹ ਦੇਖੋ ਲੱਕੜ ਦੀ ਤਿਆਰ ਕੀਤੀ ਹੋਈ ਹੈ ਕੁਤਰੇ ਵਾਲੀ ਮਸ਼ੀਨ। ਇਹ ਬਜ਼ੁਰਗ ਇੱਕ ਨੀਰਾ ਕੁਤਰੀ ਜਾਂਦੇ ਆ, ਆਹ ਬੀਬੀ ਆ ਜਿਹੜੀ ਪਿੱਛੇ ਲਾਈ ਜਾਂਦੀ ਹੈਗੀ ਰੁੱਗ। ਆਹ ਖੇਤੀ ਦੇ ਸੰਦ ਸਾਰੇ ਹੀ ਦੇਖੋ ਤਿਆਰ ਕੀਤੇ ਹੋਏ ਹੈਗੇ। ਆਹ ਜਿਵੇਂ ਤੰਗਲੀ ਆ ਦੇਖੋ, ਜੱਫਾ ਆ ਗਿਆ, ਹਲ, ਪੰਜਾਲੀ, ਸੁਹਾਗਾ, ਇਹ ਸੰਦ ਆ ਜਿਹੜੇ ਮਾਡਲ ਤਿਆਰ ਕੀਤੇ ਗਏ ਆ। ਮੰਜੇ ਪੁਰਾਣੇ ਹੁੰਦੇ ਸੀਗੇ, ਉਹਨਾਂ ਦੇ ਮਾਡਲ ਤਿਆਰ ਕੀਤੇ ਗਏ ਆ। ਆਹ ਭੱਠੀ ਤੇ ਦਾਣੇ ਭੁੰਨਦੀ ਬੀਬੀ, ਇਹਦਾ ਮਾਡਲ ਤਿਆਰ ਕੀਤਾ। ਉਖਲੀ ਦੇ ਵਿੱਚ ਛੋਲੇ ਕੁੱਟੇ ਜਾ ਰਹੇ ਆ, ਪਾਣੀ ਖੂਹ ਤੋਂ ਭਰ ਕੇ ਲੈ ਕੇ ਆਉਂਦੀ ਮੁਟਿਆਰ। ਮੰਜੇ ਜੋੜ ਕੇ ਸਪੀਕਰ ਲਾਏ ਜਾਂਦੇ ਸੀ ਪਹਿਲਾਂ ਜਿਹੜੇ, ਉਹ ਲੱਗੇ ਹੋਏ ਆ। ਹੱਥੀਂ ਕਲਾ ਤਿਆਰ ਕੀਤੀਆਂ ਹੋਈਆਂ। ਆਹ ਸਿੱਧੂ ਮੂਸੇਵਾਲਾ, ਗੁਰਦਾਸ ਮਾਨ, ਇਹ ਮਾਡਲ ਤਿਆਰ ਕੀਤੇ ਗਏ ਆ। ਬਾਬਾ ਸਾਹਿਬ ਅੰਬੇਦਕਰ, ਇਹ ਲੱਕੜ ਦੇ ਜਿਹੜੇ ਹੈਗੇ ਆ, ਇੱਕ ਬੁੱਤ ਦੀ ਤਰ੍ਹਾਂ ਤਿਆਰ ਕੀਤੇ ਹੋਏ ਆ। ਸਿੱਧੂ ਮੂਸੇਵਾਲਾ, ਠੀਕ ਹੈ ਜੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਠੀਕ ਹੈ ਜੀ। ਮਿਸਤਰੀ ਹਰਬੰਸ ਸਿੰਘ। ਇਹ ਬੁੱਕ ਸਟਾਲ, ਹਰ ਤਰ੍ਹਾਂ ਦੀ ਬੁੱਕ ਹੈ ਜਿਹੜੀ ਇੱਥੇ ਉਪਲਬਧ ਹੈ, ਤੁਸੀਂ ਦੇਖ ਰਹੇ ਹੋ। ਸੰਧੂ ਬ੍ਰਦਰਜ਼ ਪੁਸਤਕ ਪ੍ਰਦਰਸ਼ਨੀ ਸੰਘੇੜਾ ਤੋਂ ਲਗਾਈ ਗਈ ਹੈ। ਹਰ ਤਰ੍ਹਾਂ ਦੀ ਬੁੱਕਸ ਜਿਹੜੀ ਉਹ ਇੱਥੋਂ ਉਪਲਬਧ ਹੋ ਸਕਦੀ ਹੈ, ਵੀ ਕਿਸੇ ਦੀ ਤਰ੍ਹਾਂ ਦੀ ਤੁਸੀਂ ਬੁੱਕਸ ਆ ਜਿਹੜੀ ਉਹ ਪੜ੍ਹਨੀ ਚਾਹੁੰਦੇ ਹੋ, ਤੁਹਾਨੂੰ ਹਰ ਤਰ੍ਹਾਂ ਦੀ ਬੁੱਕਸ ਮਿਲੂਗੀ। ਇਹ ਦੇਖੋ, ਇਹ ਪ੍ਰਦਰਸ਼ਨੀ ਹੈ ਜਿਹੜੀ, ਇਹਦੇ 'ਚ ਬੁੱਕਸ ਹੈ, ਹਰ ਤਰ੍ਹਾਂ ਦੀ ਬੁੱਕਸ। ਇਹ ਦੇਖੋ, ਪੁਸਤਕ ਪ੍ਰਦਰਸ਼ਨੀ ਦੇ ਵਿੱਚ ਤੁਸੀਂ ਖੜ੍ਹੇ ਹੋ। ਇੱਧਰ ਨਾਮਧਾਰੀ ਕੂਕਾ ਲਹਿਰ ਜਿਹੜੀ ਚੱਲੀ ਸੀਗੀ ਭਾਰਤ ਦੀ ਆਜ਼ਾਦੀ ਲਈ ਲੋਕਾਂ ਵਿੱਚ ਜਾਗਰੂਕਤਾ ਪੈਦਾ ਕਰਨ ਲਈ ਨਾਮਧਾਰੀ ਸਿੱਖ ਪਿੰਡ ਪਿੰਡ ਸਤਿਗੁਰੂ ਰਾਮ ਸਿੰਘ ਜੀ ਦੇ ਸੰਦੇਸ਼ਾਂ ਦਾ ਪ੍ਰਚਾਰ ਕਰਦੇ ਹੋਏ, ਇਹ ਸਭ ਤਸਵੀਰਾਂ ਜਿਹੜੀਆਂ ਉਸ ਸਮੇਂ ਦੀਆਂ ਜਿਹੜਾ ਹੈਗਾ ਇਤਿਹਾਸ ਨੂੰ ਦਰਸਾਉਂਦੀਆਂ। ਤੁਸੀਂ ਦੇਖ ਰਹੇ ਹੋ ਆਜ਼ਾਦੀ, ਭਾਰਤ ਦੀ ਆਜ਼ਾਦੀ ਲਈ ਪ੍ਰਚਾਰ ਦੇ ਦੌਰ ਦਾ ਸੱਤਿਆਗ੍ਰਹਿ। ਇਹ ਸਭ ਚੀਜ਼ਾਂ ਜਿਹੜੀਆਂ ਇੱਥੇ ਵਿਰਾਸਤ ਪਿੰਡ ਦੇ ਵਿੱਚ, ਵਿਰਾਸਤੀ ਪਿੰਡ ਜੈਪਾਲਗੜ੍ਹ ਦੇ ਵਿੱਚ ਪ੍ਰਦਰਸ਼ਨੀ ਲੱਗੀ ਹੋਈ ਆ। ਇਹ ਸਭ ਚੀਜ਼ਾਂ ਤੁਸੀਂ ਦੇਖ ਰਹੇ ਹੋ। ਉਸ ਵੇਲੇ ਜਿਹੜੇ ਸ਼ਹੀਦ ਕੀਤੇ ਗਏ ਸੀਗੇ, ਉਹਨਾਂ ਸ਼ਹੀਦਾਂ ਦੇ ਸਾਰੀ ਇੱਕ ਦਿਖਾਏ ਗਏ ਆ। ਤੁਸੀਂ ਦੇਖ ਰਹੇ ਹੋ ਇਹ ਸਭ ਚੀਜ਼ਾਂ ਸਤਿਗੁਰੂ ਰਾਮ ਸਿੰਘ ਵੇਲੇ ਉਸ ਟਾਈਮ ਤੇ ਜਿਹੜਾ ਇੱਥੇ ਪ੍ਰਦਰਸ਼ਨੀ ਦੇਖਣ ਆਏ ਤੋਂ ਫੀਡਬੈਕ ਲਏ ਜਾਂਦੇ ਆ ਵੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਪ੍ਰਦਰਸ਼ਨੀ ਤੇ ਉਹ ਪ੍ਰਦਰਸ਼ਨੀ ਤੇ ਕਿਵੇਂ ਤੁਹਾਨੂੰ ਲੱਗਿਆ, ਵੀ ਇਤਿਹਾਸ ਪੜ੍ਹ ਕੇ ਤੁਹਾਨੂੰ ਕਿਵੇਂ ਦਾ ਲੱਗਿਆ, ਉਹ ਸਾਰਾ ਇੱਥੇ ਫੀਡਬੈਕ ਲਏ ਜਾਂਦੇ ਆ।